ਲਓ ਜੀ, ਆਏ ਸਾਡਿਆਂ 'ਚ ਵੀ ਬੱਚੇ ਬਣੇ ਪਏ, ਬਸ ਨਿਕਲ ਜਾਣਗੇ ਥੋੜੇ ਦਿਨਾਂ ਤੱਕ। ਐ ਕਬੂਤਰ ਦਾ ਰੋਹ ਨਹੀਂ ਸਮਝ ਆਉਂਦੇ ਵੀ ਕਬੂਤਰ ਆ ਜਾਂ ਕਬੂਤਰੀ ਨਹੀਂ ਗੁੜਕਦਾ। ਉਹ ਦੇਖੋ, ਐ ਕਹਿੰਦੇ ਚੋਬਰ ਕਹਿੰਦੇ ਆਪਣੇ ਨਾਲ ਦਾ ਇਹਨੂੰ ਐ। ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਕੀ ਹਾਲ ਚਾਲ ਨੇ? ਕਬੂਤਰ ਕਾਤਰ ਠੀਕ ਆ ਸਾਰੇ ਬਾਈਆਂ ਦੇ? ਹੋਰ ਘਰ ਪਰਿਵਾਰ ਸੱਟ ਨੇ ਬਾਈ? ਆਜੋ ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਆਂ ਜੀ। ਫਿਲਹਾਲ ਕਬੂਤਰਾਂ ਦਾ ਸ਼ੌਂਕ ਕਰਾ ਦਿੰਨੇ ਆ। ਤੜਕੇ ਮਤਲਬ ਸ਼ਾਮ ਹੋ ਚੁੱਕੀ ਸੀ, ਸਕੂਲੋਂ ਆ ਗਏ ਸੀ ਤੇ ਮੈਂ ਚੱਲ ਅੱਜ ਦਾ ਬਲੌਗ ਸਟਾਰਟ ਕਰ ਲਈਏ। ਕਬੂਤਰ ਕਬਾਤਰ ਸਾਰੇ ਸੈੱਟ ਨੇ ਤੇ ਬੱਚੇ ਵੀ ਇੱਧਰ ਸੈੱਟ ਨੇ ਬਈ। ਹੁਣ ਕਬੂਤਰੀ ਬੈਠੀ ਆ ਬੱਚਿਆਂ ਤੇ, ਗੇਟ ਖੋਲਾਂਗੇ ਉੱਠ ਜੂਗੀ। ਲਓ ਜੀ, ਤੇ ਫਿਲਹਾਲ ਹੁਣ ਨਾ ਆਪਾਂ ਆਣ ਕੇ ਕਬੂਤਰ ਵਿਖਾਵਾਂਗੇ, ਨਾਲੇ ਦਾਣੇ ਦੂਣੇ ਵੀ ਪਾਵਾਂਗੇ। ਆਪਾਂ ਲੈਣ ਚੱਲੇ ਸੀਗੇ ਪੱਠੇ, ਠੀਕ ਹੈ ਜੀ। ਪੱਠੇ ਵੱਢ ਕੇ ਰੱਖੇ ਹੋਏ ਆ ਅਮਨੀਤ ਕੇ ਖੇਤ, ਉਤੋਂ ਚੱਕ ਕੇ ਲਿਆਉਣੇ ਆ, ਠੀਕ ਹੈ ਚੋਬਰ, ਕਿਉਂਕਿ ਜਵਾਰ ਗਈ ਪੱਕ ਤੇ ਗਾਂ ਜਵਾਰ ਖਾਂਦੀ ਨਹੀਂ, ਤਾਂ ਕਰਕੇ ਲਿਆਉਣੇ ਪੈਂਦੇ ਖੇਤ ਚ ਵੱਢ ਕੇ, ਠੀਕ ਹੈ ਜੀ। ਤੇ ਬਾਈਕ ਲੈ ਕੇ ਚੱਲਦੇ ਆਂ, ਪੱਠੇ ਵੱਢੇ ਹੋਏ ਆ, ਬਸ ਬਾਈਕ ਤੇ ਰੱਖ ਲਿਆਵਾਂਗੇ। ਮੈਂ ਪੱਠੇ ਵੱਢੇ ਆਇਆ ਸਕੂਲੋਂ ਆਣ ਕੇ। ਲਓ ਮੇਰੇ ਵੀਰੋ, ਮੰਨਦੇ ਆ ਫਿਰ ਚੋਬਰ ਦੀ ਡਰਾਈਵਰੀ। ਤੇ ਪੰਡ ਰੱਖ ਕੇ ਆਪਾਂ ਪੱਠਿਆਂ ਦੀ ਵੱਢ ਲਿਆਂਦੀ, ਠੀਕ ਹੈ ਚੋਬਰੋ। ਵੱਢ ਕੇ ਕੀ ਚੱਕ ਲਿਆਂਦੀ ਮੋਟਰਸਾਈਕਲ ਤੇ, ਇੱਕ ਪੰਡ ਹੋਰ ਆ। ਤੇ ਫਿਲਹਾਲ ਘਰ ਦੇ ਨੇੜੇ ਪਹੁੰਚਣ ਵਾਲੇ ਆ ਜੀ। ਉਹ ਦੇਖੋ ਘਰ ਆ ਗਿਆ ਆਪਣਾ। ਤੇ ਥੋੜਾ ਜਿਹਾ ਆਪਾਂ ਡਰਾਈਵਰ ਥੋੜੇ ਕੱਬੇ ਹਿਸਾਬ ਦੇ ਆ, ਤੇ ਤਾਂ ਕਰਕੇ ਮੈਂ ਕਹਿੰਦਾ ਵੀ ਇੱਕ ਰਾ ਪੰਡ ਪੁੰਡ ਲਾ ਹੀ ਲਈਏ, ਫਿਰ ਹੀ ਕਰਾਂਗੇ, ਕਿਤੇ ਹੁਣ ਆਪਾਂ ਵੀ ਖਾਲੇ 'ਚ ਪਈਏ ਜਾ ਕੇ। ਘਰ ਨੇੜੇ ਆ ਗਿਆ ਆਪਣਾ। ਲੋ ਮੇਰੇ ਵੀਰੋ, ਕਲੋਲ ਹੀ ਹੋ ਗਈ। ਮੈਂ ਮੋਟਰਸਾਈਕਲ ਲੰਘਾਉਣ ਲੱਗਿਆ ਇੱਥੋਂ ਦੀ ਆਹ ਵਾਲਾ ਆਪਣਾ, ਤੇ ਕੁੜੀ ਆ ਮੋਟਰਸਾਈਕਲ ਲੰਘ ਗਿਆ, ਪੰਡ ਤਾਂ ਹੀ ਰਹਿ ਗਈ, ਥੱਲੋਂ ਦੀ ਮੋਟਰਸਾਈਕਲ ਲੰਘ ਗਿਆ ਪੰਡ ਦੇ। ਤੇ ਹੁਣ ਪੰਡ ਨੂੰ ਇੱਕ ਪਾਸੇ ਕਰੀਏ। ਮੇਰੀ ਸਕੀਮ ਸੀ ਸਿੱਧਾ ਕੋਠੇ ਕੋਲ, ਕੋਠੇ ਕੀ ਟੋਕੇ ਕੋਲੇ ਲੈ ਕੇ ਜਾਣ ਦੀ, ਤੇ ਟੋਕੇ ਕੋਲੇ ਤਾਂ ਪਹੁੰਚੀ ਨਹੀਂ, ਇੱਥੇ ਬਸ ਦਾ ਕੰਮ ਹੋ ਗਿਆ। ਤੇ ਇੱਕ ਸਾਈਡ ਤੇ ਕਰਕੇ ਆਪਣੀ ਗੱਡੀ ਲੰਘਾਈਏ ਜੀ, ਠੀਕ ਹੈ ਜੀ। Bro official YouTube Jagseer Gill vlog, ਜਿਸ ਨੂੰ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕਰਨਾ ਹੈ, ਠੀਕ ਹੈ ਜੀ, ਬਾਈ ਬਣ ਕੇ। ਤੇ ਜਿਹੜੇ ਭਰਾ ਨਵੇਂ ਆਏ ਜਰੂਰ ਕਰਿਓ। ਤੇ ਆਪਾਂ ਹੁਣ ਇਹਨੂੰ ਸਾਈਡ ਕਰ ਦਈਏ ਤੇ ਦੂਜੀ ਪੰਡ ਲਿਆਈਏ ਚੱਕ ਕੇ। ਲਓ ਮੇਰੇ ਵੀਰੇ, ਦੂਜੀ ਪੰਡ ਦਾ ਵੀ ਉਹੀ ਹਾਲ ਹੋਇਆ ਜਿਹੜਾ ਪਹਿਲੀ ਦਾ ਹੋਇਆ ਸੀ, ਉਹ ਵੀ ਇੱਥੇ ਡਿੱਗ ਪਈ, ਠੀਕ ਹੈ ਜੀ। ਤੇ ਇਹਨੂੰ ਵੀ ਚੱਕ ਕੇ ਕਰ ਦਈਏ ਉਰਾਂ, ਠੀਕ ਹੈ ਚੋਬਰੋ। ਤੇ ਮੁੜ ਕੇ ਕਬੂਤਰ ਕਬੂਤਰ ਵਿਖਾਉਣੇ ਆ। ਆਹ ਪੰਡ ਦਾ ਤਾਂ ਬੁਰਾ ਹਾਲ ਹੋ ਗਿਆ ਜੀ ਚੋਬਰੋ, ਮੰਨੋ ਜਾਂ ਨਾ ਮੰਨੋ, ਗੋਹਾ ਲੱਗ ਗਿਆ। ਤੇ ਆਪਣੀ ਬਾਈਕ ਨੂੰ ਵੀ ਲੈ ਚੱਲੀਏ ਘਰੇ, ਠੱਲ ਦਈਏ ਸ਼ਾਮੇ ਜਾ ਕੇ ਚੋਬਰੋ। ਝੋਟੇ ਨੂੰ ਫਿਰ ਮੱਝਾਂ ਕੋਲੇ ਗਾਵਾਂ ਕੋਲੇ ਠੱਲਿਆ ਜੀ, ਝੋਟਾ ਕਹਿੰਦੇ ਆ ਇਹਨੂੰ ਜਦੋਂ ਜੀ ਕੀਤਾ। ਉਹ ਯਾਰ ਕਿੱਲੇ 'ਚ ਵੱਜ ਗਿਆ ਸੀ ਪੈਰ। ਲਓ ਮੇਰੇ ਵੀਰੋ, ਬਾਈਕ ਤਾਂ ਆਪਾਂ ਲਿਆਣ ਕੇ ਰੋਕਤੀ ਤੇ ਸਾਈਕਲ ਵੀ ਆਪਣੀ ਇੱਥੇ ਖੜੀ ਹੈ। ਤੇ ਹੁਣ ਵਿਖਾ ਦਿੰਨਾ ਕਬੂਤਰ ਤੁਹਾਨੂੰ। ਤੇ ਯਾਰ ਅੱਜ ਆਪਾਂ ਨਾ ਜਿਹੜੇ ਉਹ ਦੂਜੀ ਜੋੜੀ ਦੇ ਆਂਡੇ ਚੈੱਕ ਕਰਨੇ ਵੀ ਬੱਚੇ ਨਿਕਲਣ ਵਾਲੇ ਸੀ ਉਹਦੇ ਚੋਂ ਵੀ ਵੀ ਮਤਲਬ ਕਿੰਨੇ ਸਤਾਰਾਂ ਕੁ ਦਿਨ ਹੋ ਗਏ ਸੀਗੇ, ਠੀਕ ਹੈ ਚੋਬਰੋ। ਨਾਲੇ ਦਾਣੇ ਦੂਣੇ ਵੀ ਪਾਉਣੇ ਆ ਇਹਨਾਂ ਨੂੰ, ਠੀਕ ਹੈ ਜੀ। ਤੇ ਅੱਜ ਯਾਰ ਖੁੱਡੇ 'ਚ ਗਰਮੈਸ਼ ਜ਼ਿਆਦੀ ਆ, ਅੱਜ ਗਰਮੀ ਆ ਫਿਰ ਹਨਾ, ਤਾਂ ਕਰਕੇ। ਬਾਕੀ ਆਪਣੇ ਬੇਬੀ ਪਿਜਨਸ ਇੱਧਰ ਬੈਠੇ ਆ, ਚਾਨਣ ਕਰਦਾ ਮੈਂ ਫੋਨ ਦਾ ਕਰਾਂ। ਲਓ ਜੀ, ਬੇਬੀ ਪਿਜਨ ਦੀ ਕਰੋ ਸ਼ੌਂਕ, ਹੁਣ ਤਾਂ ਸੁੱਖ ਨਾਲ ਵਾਹਵਾ ਚ ਹੋ ਰਹੀ ਹੈ ਗਰੋਥ ਇਹਨਾਂ ਦੀ, ਵਾਹਿਗੁਰੂ ਐਵੇਂ ਹੀ ਕਿਰਪਾ ਰੱਖੇ। ਤੇ ਬਾਕੀ ਜੀ ਆਪਣੀ ਇੱਕ ਅੱਧੀ ਜੋੜੀ ਹੋਰ ਆਂਡੇ ਲਾ ਲੈ ਇਹਨਾਂ ਨਜ਼ਾਰਾ ਆ ਜੀ, ਠੀਕ ਹੈ ਚੋਬਰੋ। ਤੇ ਆਪਾਂ ਉਹ ਜੋੜੀ ਦੇ ਬੱਚੇ ਚੈੱਕ, ਆਂਡੇ ਚੈੱਕ ਕਰਨੇ ਆ ਜਾ ਕੇ। ਚੱਲਦੇ ਆ ਅੰਦਰ ਫਿਰ, ਦਾਣੇ ਤੇ ਅਤੇ ਪਾਣੀ ਵੀ ਚੇਂਜ ਕਰਾਂਗੇ। ਦਾਣਿਆਂ ਦਾ ਤਾਂ ਕਹਿੰਦਾ ਚੇਂਜ ਕਰਨਾ, ਦਾਣੇ ਤਾਂ ਲਿਆ ਕੇ ਰੱਖਣੇ ਆ, ਪਾਣੀ ਹੈ ਨਹੀਂ, ਪਾਣੀ ਪਾਵਾਂਗੇ ਜੀ, ਠੀਕ ਹੈ ਚੋਬਰੋ। ਲਓ ਜੀ, ਪਹੁੰਚ ਗਏ ਖੁੱਡੇ 'ਚ। ਇੱਧਰ ਆ ਇੱਕ ਆਹ ਜੋੜੀ ਆਂਡੇ ਲਾਈ ਬੈਠੀ ਤੇ ਇੱਕ ਇੱਧਰ ਆ, ਤੇ ਇੱਧਰ ਤਾਂ ਕੁਝ ਨਹੀਂ ਹੈ। ਤਾਂ ਪਾਸੇ ਹੋ ਜਾ, ਹੂੰ ਹੂੰ ਨਾ ਕਰ ਮੇਰੇ ਕੋ ਨਾ। ਨਹੀਂ ਨਿਕਲੇ ਬੱਚੇ ਬਈ ਇਹ ਜੀ, ਚੈੱਕ ਕਰ ਲਈ। ਐ ਕਬੂਤਰ ਦਾ ਰੋਹ ਦੇਖੋ, ਐ ਕਹਿੰਦੇ ਚੋਬਰ ਕਹਿੰਦੇ ਆਪਣੇ ਨਾਲ ਦਾ ਇਹਨੂੰ, ਐ ਐ ਇੱਥੇ ਰੱਖ। ਚਲੋ ਕੋਈ ਨਾ, ਇਹਨੂੰ ਮੈਂ ਚੱਕ ਕੇ ਪਾਸੇ ਕਰਦਾ, ਫਿਰ ਵੇਖਦੇ ਕੀ ਬਣਦਾ। ਟੋਰਚ ਜਗਾ ਕੇ ਚੈੱਕ ਕਰ ਲਾਂ ਮੈਂ ਕਿਰਾ। ਲਓ ਜੀ, ਆਏ ਸਾਡੇ ਚ ਵੀ ਬੱਚੇ ਬਣੇ ਪਏ, ਬਸ ਨਿਕਲ ਜਾਣਗੇ ਥੋੜੇ ਦਿਨਾਂ ਤੱਕ। ਤੇ ਬਾਕੀ ਜੀ ਯਾਰ ਆਪਣੇ ਕਬੂਤਰ ਸ਼ੌਂਕ ਕਰ ਲਓ ਚੰਗੀ ਤਰ੍ਹਾਂ, ਠੀਕ ਆ ਜੀ। ਆਪਾਂ ਕਦੋਂ ਕਦੇ ਵੀ ਨਿਕਲ ਕਬੂਤਰਾਂ ਦਾ ਸ਼ੌਂਕ ਰਹਾ। ਬਾਕੀ ਨਾ ਯਾਰ ਆਹ ਕਬੂਤਰ ਤਾਂ ਨਹੀਂ ਸਮਝ ਆਉਂਦੇ ਵੀ ਕਬੂਤਰ ਆ ਜਾਂ ਕਬੂਤਰੀ, ਨਾ ਹੀ ਗੁੜਕਦਾ, ਬਸ ਇੱਥੇ ਹੀ ਬੈਠਾ ਰਹਿੰਦਾ। ਜੇ ਪਿੰਜਰੇ 'ਚ ਪਾ ਦਈਏ ਤਾਂ ਵੀ ਤੇ ਉੱਡਣ 'ਚ ਚੰਗਾ, ਠੀਕ ਆ। ਚੁੱਪ ਰਹੋ, ਨਾ ਹੀ ਜੋੜੀ ਜੁੜੀ ਲਾਵੇ, ਠੀਕ ਹੈ ਜੀ। ਬਸ ਇਹਦੀ ਇੱਕ ਹੀ ਜਗ੍ਹਾ, ਇਹਨੇ ਇੱਥੇ ਹੀ ਬਹਿਣਾ, ਠੀਕ ਹੈ ਜੀ। ਲਓ ਜੀ, ਅੱਜ ਥੋੜੀ ਜਿਹੀ ਜ਼ਿਆਦਾ ਖੁੱਡੇ 'ਚ ਗਰਮੈਸ਼ ਆ ਤੇ ਗਰਮੀ ਬਾਹਲੀ ਆ ਮੇਰੇ ਵੀਰੋ। ਦਸ ਕੁ ਮਿੰਟ ਪੰਜ ਲਗਭਗ ਦੋ ਤਿੰਨ ਸੈਕਿੰਡ ਖੁੱਡੇ 'ਚ ਵੜੇ ਸੀ ਤੇ ਮੁੜਕੋ ਮੁੜਕੋ ਹੋ ਗਏ। ਆਏ ਨਾ ਸੋਚਿਓ ਵੀ ਮੈਨੂੰ ਗਰਮੀ ਲੱਗਦੀ ਆ, ਨਾ ਬਈ, ਖੁੱਡੇ 'ਚ ਅੱਜ ਵਾਕਈ ਗਰਮੀ ਆ। ਤੇ ਅੱਜ ਆਹ ਜਾਲੀ ਸਾਈਡ ਕਰ ਦਈਏ, ਠੀਕ ਹੈ। ਜਾਲੀ ਕਰਕੇ ਹਵਾ ਨਹੀਂ ਜਾਂਦੀ ਐਂਟਰ ਤੇ ਗਰਮੈਸ਼ ਹੋ ਜਾਂਦੀ ਆ, ਤੇ ਜਾਲੀ ਵੀ ਤੁਹਾਨੂੰ ਪਤਾ ਫਿਰ ਲਾ ਕੇ ਰੱਖਣੀ ਪੈਂਦੀ ਆ, ਠੀਕ ਹੈ ਜੀ। ਇੱਕ ਵਾਰ ਇੱਥੇ ਇੰਨੀ ਕੁ ਕਰ ਦਿੰਨੇ ਆ, ਜਿਹਦੇ ਨਾਲ ਕਬੂਤਰਾਂ ਨੂੰ ਹਵਾ ਹੁਵਾ ਲੱਗ ਜੂਗੀ। ਤੇ ਬਾਕੀ ਸਿਆਲ ਆਉਣ ਵਾਲਾ, ਇੱਥੇ ਗੱਟਾ ਲਾ ਦਾਂਗੇ ਮੁੜ ਕੇ, ਤੁਸੀਂ ਟੈਨਸ਼ਨ ਨਾ ਲਓ, ਇੱਕ ਨੰਬਰ ਕੰਮ ਕਰਾਂਗੇ ਜੀ। ਹੁਣ ਚੱਲਦੇ ਆਂ ਬਾਹਰ ਉਧਰਲੇ ਪਾਸੇ ਤੇ ਕੁਝ ਕਰਦੇ ਆਂ ਦੋ ਧੇਲਿਆਂ ਦਾ ਕੰਮ, ਠੀਕ ਹੈ ਜੀ। ਲਓ ਮੇਰੇ ਵੀਰੋ, ਪੰਡਾ ਚੱਕ ਕੇ ਆਪਾਂ ਉਧਰ ਸਿੱਟ ਦਈਏ ਟੋਕੇ ਵੱਲ। ਨਾਲੇ ਉਧਰ ਕੁੱਕੜ ਵੀ ਖੁੱਲੇ ਛੱਡੇ ਹੋਏ ਨੇ, ਉਹ ਰੇ ਉਹ ਇੰਦੇ ਉਹਲੇ ਹੋ ਗਏ ਆ ਰੇ, ਠੀਕ ਹੈ ਜੀ। ਵੇਖ ਗਏ ਕੁੱਕੜ। ਲਓ ਮੇਰੇ ਵੀਰੋ, ਪੱਠੇ ਕੁੱਤਰ ਕੇ ਆਪਾਂ ਹੋ ਚੁੱਕੇ ਆਂ ਵਿਹਲੇ ਜੀ। ਸਿਰ 'ਚ ਸਾਰਾ ਘਾਹ ਹੀ ਘਾਹ ਪੈ ਗਿਆ ਤੇ ਇੱਧਰ ਪੱਠੇ ਵੀ ਦਿੱਤੇ ਕੁੱਤਰ। ਚਲੋ ਖੁੜੇ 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 ਖੁੜੇ, ਚਲੋ ਖੁੜੇ, ਚੱਲ ਮੇਰੇ ਸਾਲਕਣੇ ਦਾ, ਚੱਲ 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 ਖੁੱਡੇ 'ਚ ਚੱਲ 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 ਚੱਲ। ਤੂੰ ਫਿਰ ਨਿਕਲ ਗਿਆ ਬਾਹਰ, ਚੱਲ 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 ਚੱਲ। ਲਓ ਜੀ, ਤੇ ਪੱਠੇ ਕੁਤਰਿਆਂ ਦੇ ਤੇ ਹੁਣ ਕਬੂਤਰਾਂ ਨੂੰ ਰੱਖ ਦਈਏ ਪਾਣੀ, ਨਾਲੇ ਕੁੱਕੜਾਂ ਨੂੰ ਰੱਖ ਦਾਂਗੇ ਤੇ ਨਾਲੇ ਦਾਣੇ ਦੂਣੇ ਪਾ ਦਿੰਨੇ ਆ, ਠੀਕ ਆ ਜੀ। ਲਓ ਮੇਰੇ ਵੀਰੋ, ਹੁਣ ਆਹ ਚੱਲਿਆ ਕਰੂਗੀ ਕਬੂਤਰਾਂ ਵਾਸਤੇ ਬਾਟੀ, ਠੀਕ ਹੈ ਜੀ। ਲਓ ਜੀ, ਭਰ ਲਿਆਂ ਦੀ ਬਾਟੀ ਕਣਕ ਦੀ। ਚੱਲ ਬਾਹਰ, ਚੱਲ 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 ਚੱਲ, ਚਲੋ ਬਾਹਰ ਹਣਾ।
ਲਓ ਜੀ, ਕਬੂਤਰ ਆਪਣੇ ਉਡੀਕ ਕਰ ਰਹੇ ਆ ਵੀ ਕਦੋਂ ਕਣਕ ਆਊਗੀ ਤੇ ਕਦੋਂ ਖਾਵਾਂਗੇ ਅਸੀਂ। ਤੇ ਆ ਗਈ, ਆ ਗਈ ਚੋਬਰੋ, ਛਕੋ ਦਾਣੇ ਦੂਣੇ। ਤੇ ਗਰਮੈਸ਼ ਅੱਜ ਬਾਹਲੀ ਆ ਖੁੱਡੇ 'ਚ। ਲਓ ਜੀ, ਕਬੂਤਰਾਂ ਨੂੰ ਲੱਗ ਗਿਆ ਪਤਾ ਵੀ ਚੋਬਰ ਹੁਣੀ ਦਾਣੇ ਲੈ ਕੇ ਆ ਗਏ, ਤੇ ਇਹਨਾਂ ਨੇ ਉਹ ਤਾਂ ਮੁੱਦਾ ਕਰ ਰੱਖਿਆ ਦਾਣੇ ਵਾਲਾ ਪੀਪਾ ਦਾ। ਪੀਪਾ ਕੀ, ਦਾਣੇ ਵਾਲਾ ਕੀ ਕਹੀਏ ਹੁਣ ਇਹਨੂੰ, ਭੁੱਲ ਗਏ ਆਪਾਂ ਕੀ ਕਹਿੰਦੇ ਆ, ਟਰੇ, ਦਾਣੇ ਵਾਲੀ ਟਰੇ। ਹੁਣ ਗਾਂਹ ਜਾ ਕੇ ਚੱਕ ਲਈਏ। ਲਓ ਮੇਰੇ ਵੀਰੋ, ਹੁਣ ਪਾ ਦਈਏ ਦਾਣੇ। ਦਾਣੇ ਕਹਿੰਦੇ ਵੀਰੋ, ਦਾਣੇ ਪਾ ਦਈਏ। ਲਓ ਭੱਜਿਓ ਚੋਬਰੋ। ਤੇ ਇੱਧਰ ਪਾਣੀ ਵੀ ਬਾਹਰ ਚੱਕ ਲਈਏ, ਇਹ ਵੀ ਚੇਂਜ ਕਰ ਦਈਏ ਤੇ ਇਹ ਵੀ ਦੁਬਾਰਾ ਪਾ ਦਈਏ ਨਾਲੇ ਕੁੱਕੜਾਂ ਦਾ। ਲਓ ਜੀ, ਤੇ ਪਾਣੀ ਵੀ ਆਪਾਂ ਰੱਖ ਦਈਏ ਹੁਣ ਕਬੂਤਰਾਂ ਨੂੰ। ਠੀਕ ਹੈ ਚੋਬਰੋ। ਤੇ ਯਾਰ ਮਿੱਟੀ ਵਾਲਾ ਭਾਂਡਾ ਲਿਆਉਣੇ ਆਪਾਂ, ਕੁੰਡਾ। ਇਹਦੇ ਥੋੜਾ ਜਿਹਾ ਔਖਾ ਕੰਮ ਕਿਉਂਕਿ ਪਲਾਸਟਿਕ ਆਉਂਦੇ, ਪਾਣੀ ਵੀ ਵਧੀਆ ਸੇਫ ਹੁੰਦਾ। ਠੀਕ ਹੈ ਜੀ, ਤੇ ਨਾਲੇ ਬਰਤਨ ਵੱਡਾ ਲੈ ਕੇ ਆਵਾਂਗੇ, ਉੱਤੋਂ ਢੱਕ ਢੁੱਕ ਕੇ ਰੱਖ ਦਿਆ ਕਰਾਂਗੇ। ਨਾ ਇਹਦੇ ਤੇ ਇੱਟ ਦੇਣ ਜੋਗਰੇ, ਨਾ ਫੱਟੀ ਦੇਣ ਜੋਗਰੇ, ਛੋਟਾ ਹੈਗਾ। ਕੁੰਡਾ ਲਿਆਵਾਂਗੇ, ਠੀਕ ਹੈ ਜੀ, ਚਟਨੀ ਕੁੱਟਣ ਵਾਲਾ, ਉਹ ਲੈ ਕੇ ਆਵਾਂਗੇ ਆਪਾਂ ਸਵੇਰੇ ਜਾਂ ਪਰਸੋਂ। ਸਵੇਰੇ ਪਰਸੋਂ ਨਹੀਂ ਕਹਿ ਸਕਦੇ, ਜਦੋਂ ਆਪਣੇ ਕੋਲ ਚਾਰ ਪੈਸੇ ਹੈਗੇ ਉਦੋਂ ਹੀ ਲਿਆਉਣਾ ਆਪਾਂ। ਠੀਕ ਹੈ ਜੀ। ਲਓ ਜੀ, ਕਹਿੰਦੇ ਗੇਟ ਖੋਲ ਕੇ ਰੱਖ ਦਈਏ, ਪਿੰਜਰਾ ਪਾਸੇ ਰੱਖੀਏ, ਗੇਟ ਫੁੱਲ ਨਹੀਂ ਖੋਲਦਾ ਜੀ। ਇੱਕ ਪਿੰਜਰਾ ਰੱਖ ਦਿੰਨੇ ਆਪਾਂ ਕੁੱਕੜਾਂ ਵਾਲੇ ਖੁੱਡੇ ਤੇ, ਇਹਨੂੰ ਖੋਲ ਲਈਏ। ਲਓ ਚੋਬਰੋ, ਕਹਿੰਦੇ ਪਾਣੀ ਪੂਣੀ ਵੀ ਪੀ ਲਓ। ਲਓ ਜੀ, ਆਓ ਪਾਣੀ ਪੀਓ ਪਾਣੀ। ਠੀਕ ਹੈ ਜੀ, ਆਜੋ ਆਜੋ ਆਜੋ, ਭੱਜੋ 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 ਸ਼ੇਰ ਬੱਗਿਓ, ਪੀਓ ਪਾਣੀ। ਤੇ ਤੁਸੀਂ ਠੀਕ ਠਾਕ ਜੋ? ਇਹ ਵੀ ਠੀਕ ਠਾਕ ਜੇ। ਤੇ ਹੁਣ ਆਪਾਂ ਪੱਠਿਆਂ ਵਾਲੇ ਕਿਆਰੇ ਨੂੰ ਪਾਣੀ ਲਾਉਣਾ ਸੀ, ਤੇ ਇੱਧਰ ਸੜਕਾ ਪਿਆ ਹੋਣਾ, ਸੜਕਾ ਲਿਆਉਣੇ ਚੱਕ ਕੇ। ਕਿਰਾਂ ਘਰੋਂ ਪੁੱਛ ਲਈਏ ਕਿੱਥੇ ਪਿਆ। ਠੀਕ ਹੈ ਜੀ, ਅਮਨੀਤ ਕਿਆਂ ਨੇ ਰੱਖਿਆ, ਫੋਨ ਕਰਕੇ ਪੁੱਛਦੇ ਆ ਉਹਨਾਂ ਨੂੰ। ਲਓ ਜੀ, ਦਾਣੇ ਦੂਣੇ ਪਾ ਕੇ ਚੋਬਰ ਹੁਣੇ ਹੋ ਚੁੱਕੇ ਆ ਵਿਹਲੇ। ਤੇ ਫਿਲਹਾਲ ਹੁਣ ਨਾ ਸੜਕਾ ਇਕੱਠਾ ਕਰਨ ਆਏ ਸੀ, ਕੋਈ ਤਾਰ ਆ। ਠੀਕ ਹੈ ਜੀ, ਇਹ ਆਪਣੇ ਬੋਰ ਨਾਲ ਜੁੜਿਆ ਪਿਆ, ਤੇ ਦੂਜਾ ਆਪਾਂ ਲਿਆਉਣੇ ਆ ਇਕੱਠਾ ਕਰਕੇ ਗਾਂ ਝੋਨੇ 'ਚ ਪਿਆ ਉਹ, ਤੇ ਫਿਰ ਵਿਛਾਉਣੇ ਆ ਤੇ ਫਿਰ ਕਰਦੇ ਆ ਜੀ। ਕੰਮ ਬਾਹਲੇ ਪਏ ਆ, ਮਜ਼ਾਕ ਨਾ ਮਜ਼ਾਕ ਰਿਹਾ ਜੀ। ਤੇ ਬੋਰ ਛੱਡਿਆਂ ਦੇ ਚੋਬਰੋ ਆਪਾਂ ਪੈਣ ਲੱਗ ਗਿਆ ਪੱਠਿਆਂ ਨੂੰ ਪਾਣੀ। ਠੀਕ ਹੈ ਜੀ, ਤੇ ਪਰਲੇ ਕਿਆਰੇ ਨੂੰ ਲਾਵਾਂਗੇ ਕਿਉਂਕਿ ਇਹਦੇ ਤਾਂ ਅਜੇ ਪਾਰੇ ਪੂਰੇ ਛਾਂਗਣ ਵਾਲੇ ਆ, ਨਾਲੇ ਸਾਫ਼ ਸੂਫ ਸਾਫ਼ ਕਰਨ ਵਾਲਾ ਪਿਆ। ਠੀਕ ਹੈ। ਲਓ ਜੀ, ਤੇ ਹੁਣ ਕਹਿੰਦੇ ਪੱਠੇ ਵੀ ਪਾ ਦਈਏ ਆਪਾਂ। ਠੀਕ ਹੈ ਚੋਬਰੋ, ਕਿੱਥੇ ਪਿਆ ਬੱਠਲ ਬੁੱਠਲ ਕਿੱਥੇ ਆ? ਟੋਕਰਾ ਤੋਂ ਸੜਕੇ ਹੇਠਾਂ ਦੇਤਾ। ਬੱਠਲ ਕਿੱਧਰ ਗਿਆ ਚੋਬਰੋ? ਆ ਰਿਹਾ। ਕਹਿੰਦੇ ਜੀ ਕੰਮ ਦੇ ਟਾਈਮ ਤੇ ਚੀਜ਼ ਹੀ ਨਹੀਂ ਲੱਭਦੀ, ਕਿਉਂਕਿ ਹੁਣ ਪਸ਼ੂਆਂ ਵਾਲੇ ਪਾਸੇ ਹੋ ਗਏ ਜੀ, ਕਬੂਤਰਾਂ ਵਾਲਾ, ਪਸ਼ੂਆਂ ਵਾਲਾ ਸਾਰਾ ਕੰਮ ਕਰਨ ਲੱਗ ਗਏ ਹੁਣ ਆਪਾਂ। ਠੀਕ ਹੈ ਜੀ, ਆਲ ਰਾਊਂਡਰ ਬੰਦੇ ਆ। ਠੀਕ ਹੈ ਜੀ, ਤੇ ਬਾਕੀ ਪੱਠੇ ਪੁੱਠੇ ਪਾ ਦਈਏ, ਫਿਰ ਕਰਦੇ ਆ। ਲਓ ਜੀ, ਕਹਿੰਦੇ ਮੇਰੇ ਵੀਰੋ ਕਰੋ ਕਬੂਤਰ ਦਾ ਦਰਸ਼ਨ। ਠੀਕ ਹੈ ਜੀ, ਤੇ ਇਹਦੇ ਬਾਰੇ ਆਪਾਂ ਇੱਕ ਚੀਜ਼ ਪੁੱਛਣੀ ਆ ਯਾਰ, ਨਾ ਇਹ ਨਾ ਕਬੂਤਰ ਆ ਨਾ ਹੀ ਕਬੂਤਰੀ, ਪਤਾ ਜਾਂ ਨਹੀਂ ਲੱਗਦਾ ਪਿਆ ਇਹਦਾ। ਠੀਕ ਹੈ ਚੋਬਰੋ, ਇੱਕ ਸਾਈਡ ਤੇ ਜਾ ਕੇ ਬਹਿ ਜਾਂਦਾ ਖੁੱਡੇ 'ਚ। ਠੀਕ ਹੈ ਜੀ, ਨਾ ਹੀ ਗੁੜਕਦਾ ਹੈ ਤੇ ਨਾ ਹੀ ਉੱਥੋਂ ਹਿਲਦਾ, ਜੇ ਡਾਈਏ ਤਾਂ ਚੰਗਾ ਉੱਡਦਾ। ਠੀਕ ਹੈ ਚੋਬਰੋ, ਜਿੰਨਾ ਕੁ ਮਤਲਬ ਇਹ ਉੱਡਦਾ ਠੀਕ ਵਧੀਆ ਹੀ ਉੱਡਦਾ। ਬਾਕੀ ਤੁਸੀਂ ਕਬੂਤਰ ਦੇਖ ਲਓ, ਤੁਹਾਨੂੰ ਦੱਸਿਓ ਕਿਵੇਂ ਲੱਗਦਾ।
ਤੇ ਯਾਰ ਇਹਦਾ ਪਤਾ ਨਹੀਂ ਲੱਗਦਾ ਵੀ ਕਬੂਤਰ ਹੈ ਜਾਂ ਕਬੂਤਰੀ, ਠੀਕ ਹੈ ਚੋਬਰੋ। ਜੇ ਪਿੰਜਰੇ 'ਚ ਪਾ ਦਈਏ ਗੁੜਕਦਾ, ਜੇ ਖੁੱਡੇ 'ਚ ਛੱਡ ਦਈਏ ਗੁੜਕਦਾ ਨਹੀਂ, ਜੇ ਕਿਸੇ ਕਬੂਤਰੀ ਨਾਲ ਪਾਤਾ ਉਹਦੇ ਨਾਲ ਗੁੜਕਣ ਲੱਗ ਜੂਗਾ। ਪਤਾ ਨਹੀਂ ਵੀ ਮਸਤ ਹੋ ਜਾਂਦੀ ਕਬੂਤਰੀ ਆ ਜਾਂ ਕਬੂਤਰ ਆ। ਤੇ ਕਬੂਤਰ ਛੱਡ ਦਈਏ ਤਾਂ ਵੀ ਨਹੀਂ, ਜੇ ਕਬੂਤਰ ਕਈ ਵਾਰੀ ਚੁੰਝ ਚੁੰਝ ਮਾਰ ਦਿੰਦਾ ਤਾਂ ਵੀ ਨਹੀਂ ਗੁੜਕਦਾ, ਕਬੂਤਰੀ ਦਾ ਤਾਂ ਪਤਾ ਲੱਗ ਜਾਂਦਾ, ਠੀਕ ਹੈ ਜੀ। ਤੇ ਇਹਦਾ ਪਤਾ ਨਹੀਂ ਲੱਗਦਾ ਵੀ ਇਹ ਕੀ ਜਗਾੜਮੈਂਟ ਹੈ, ਠੀਕ ਹੈ ਚੋਬਰੋ। ਤੇ ਇਹਦਾ ਪਤਾ ਪੁਤਾ ਲਾ ਕੇ ਦੱਸਿਓ, ਠੀਕ ਹੈ ਜੀ। ਬਾਕੀ ਦੱਸਿਓ ਕਿਸੇ ਨੂੰ ਗਿਫਟ ਕਰੀਏ ਜਾਂ ਨਾ ਕਰੀਏ, ਆਪਦੇ ਕੋਲੇ ਰੱਖੀਏ ਜਾਂ ਨਾ ਰੱਖੀਏ, ਠੀਕ ਹੈ ਜੀ। ਲਓ ਜੀ, ਅੱਗੇ ਨਾਲੋਂ ਤਾਂ ਮਤਲਬ ਚੇਂਜ ਹੋ ਗਿਆ ਫੇਸ ਫੂਸ, ਅੱਗੇ ਤਾਂ ਹੋਰ ਹਿਸਾਬ ਦਾ ਸੀ, ਹੁਣ ਹੋਰ ਹਿਸਾਬ ਦਾ ਬਣ ਗਿਆ, ਠੀਕ ਹੈ ਜੀ। ਕਿਉਂਕਿ ਪਹਿਲਾਂ ਦੇ ਵਾਲ ਵੂਲ ਹੋਰ ਸੀਗੇ, ਹੁਣ ਹੋਰ ਚੇਂਜ ਹੋ ਗਿਆ, ਠੀਕ ਹੈ ਜੀ। ਅੱਗੇ ਥੋੜੇ ਕਾਲੇ ਕਾਲੇ ਛਿੱਟ ਸੀਗੇ ਤੇ ਹੁਣ ਫੁੱਲ ਹੀ ਹੋ ਗਏ ਇਹਦੇ ਕਾਲੇ ਛਿੱਟ। ਇਹ ਬਹੁਤ ਪੁਰਾਣਾ ਕਬੂਤਰ ਆ ਤੇ ਇਹ ਮਾਮੇ ਦੇ ਮੁੰਡੇ ਤੋਂ ਲਿਆਂਦਾ ਸੀ। ਤੇ ਅੱਜ ਆਪਣੀ ਬੱਕਰੀ ਵੀ ਬਾਹਰ ਫਿਰਦੀ ਆ, ਠੀਕ ਹੈ ਜੀ। ਤੇ ਹੁਣ ਵਿਚਾਰੇ ਨੂੰ ਛੱਡ ਦਈਏ ਖੁੱਡੇ 'ਚ। ਤੇ ਇਹ ਬਸ ਮੰਨ ਲਾ ਜੇ ਚੰਗਾ ਉੱਡਦਾ ਰਿਹਾ ਠੀਕ ਹੈ, ਨਹੀਂ ਤਾਂ ਇਹਦੀ ਜੋੜੀ ਜੋੜੀ ਲਵਾ ਦਾਂਗੇ, ਨਹੀਂ ਤਾਂ ਫਿਰ ਆਪਾਂ ਨੂੰ ਛਤਰੀ ਤੇ ਤਾਂ ਬੰਨਣ ਦੇ ਕੰਮ ਹੀ ਆਊਗਾ। ਕਿਉਂਕਿ ਹਾਂ ਇੱਕ ਕੰਮ ਜ਼ਰੂਰ ਆਊਗਾ ਇਹ, ਪੁੱਛੋ ਕੀ ਬੁੱਝੋ ਕੀ, ਨਵੇਂ ਬੱਚਿਆਂ ਨੂੰ ਛਤਰੀ ਤੇ ਲਾਉਣ ਦਾ, ਉਹਨਾਂ ਨੂੰ ਗਜਾਉਣ ਦਾ, ਠੀਕ ਹੈ ਜੀ। ਇਹ ਕੰਮ ਲੈ ਸਕਦੇ ਆਪਾਂ ਇਸ ਕਬੂਤਰ ਤੋਂ, ਨਹੀਂ ਇਹਦੇ ਬੱਚੇ ਬੁੱਚੇ ਕਢਾ ਸਕਦੇ, ਠੀਕ ਹੈ ਜੀ। ਤੇ ਬਾਕੀ ਹੁਣ ਬਸ ਨਹਾ ਨੂਹ ਲਈਏ ਤੇ ਵਲੌਗ ਮੇਰੇ ਖਿਆਲ 'ਚ ਆਪਾਂ ਨੂੰ ਇੱਥੇ ਐਂਡ ਕਰਨਾ ਪੈਣਾ। ਅੱਜ ਦੇ ਵਲੌਗ 'ਚ ਕੁਝ ਖਾਸ ਨਹੀਂ ਕੀਤਾ। ਅੱਜ ਦਾ ਦਿਨ ਯਾਰ ਆਪਣੇ ਲਈ ਠੀਕ ਠਾਕ ਸੀ, ਕਿਉਂਕਿ ਆਪਾਂ ਕੁਝ ਕੀਤਾ ਹੀ ਨਹੀਂ ਅੱਜ ਦੇ ਦਿਨ 'ਚ। ਜਿੰਨਾ ਚਿਰ ਬੱਚੇ ਵੱਡੇ ਨਹੀਂ ਹੁੰਦੇ ਤੇ ਸਕੂਲ ਆਪਣੇ ਪੇਪਰ ਮੁੱਕਦੇ ਨਹੀਂ, ਠੀਕ ਹੈ ਜੀ, ਓਨਾ ਚਿਰ ਤਾਂ ਆਪਾਂ ਕੁਝ ਨਹੀਂ ਕਰ ਸਕਦੇ। ਓਨਾ ਚਿਰ ਤਾਂ ਬਸ ਗਿਆਰਾਂ ਵਜੇ ਆਏ ਤੇ ਵਲੌਗ ਸਟਾਰਟ ਕੀਤਾ ਤੇ ਖਤਮ ਕਰਤਾ। ਜਦੋਂ ਬੱਚੇ ਨਿਕਲ ਆਏ ਉਹਨਾਂ ਨੂੰ ਉਡਾਇਆ ਕਰਾਂਗੇ, ਉਹਨਾਂ ਛਤਰੀਆਂ ਦੇ ਬੰਨਿਆ ਕਰਾਂਗੇ, ਨਾਲੇ ਛਤਰੀਆਂ ਦੇ ਤੇ ਤਾਇਆ ਕੱਪੜਾ ਲਾਵਾਂਗੇ, ਠੀਕ ਹੈ ਜੀ। ਤੇ ਉਹਦੇ ਨਾਲ ਫਿਰ ਆਪਣਾ ਵਲੌਗ ਵਧੀਆ, ਨਾਲੇ ਕੀ ਕਹਿੰਦੇ ਆ ਵੀ ਉਹ ਹੁੰਦਾ ਇੰਟਰਸਟਿੰਗ ਬਣ ਜੂ, ਨਾਲੇ ਫੁੱਲ ਘੈਂਟ ਵਲੌਗ ਬਣਿਆ ਕਰਨਗੇ। ਤੇ ਬਾਕੀ ਠੀਕ ਹੈ ਜੀ, ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਜਿੰਨਾ ਬਾਈਆਂ ਨੇ ਇੱਕ ਨਵਿਆਂ ਨੇ ਕੀਤਾ, ਬਹੁਤ ਬਹੁਤ ਧੰਨਵਾਦ। ਤੇ ਆਪਾਂ ਨੂੰ ਐਂ ਸਪੋਰਟ ਕਰਦੇ ਰਹੋ, ਠੀਕ ਹੈ ਚੋਬਰੋ। ਐਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ। ਮਿਲਦੇ ਆ ਫਿਰ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਆਪਾਂ ਪਿਛਲੀ ਵੀਡੀਓ ਪਾਈ ਸੀ ਵੀ ਛਤਰੀ ਦੇ ਕੱਪੜਾ ਕਿਹੜਾ ਲਾਈਏ, ਆਪਾਂ ਨੂੰ ਬਹੁਤ ਬਾਈਆਂ ਨੇ ਕਮੈਂਟ ਕੀਤੇ, ਠੀਕ ਆ ਵੀ ਸੱਤ ਅੱਠ ਜਣਿਆਂ ਨੇ ਕਮੈਂਟ ਕੀਤੇ ਸੀ ਤੇ ਇੰਨੇ ਕਿ ਆਪਣੇ ਵੀਡੀਓ ਤੇ ਆਉਂਦੇ ਹੁੰਦੇ ਆ। ਤੇ ਇੱਕ ਬਾਈ ਨੇ ਕਿਹਾ ਵੀ ਲਾਲ ਤੇ ਨੀਲਾ ਲਾ ਦਿਓ, ਠੀਕ ਹੈ ਚੋਬਰੋ। ਇੱਕ ਨੇ ਕਿਹਾ ਵੀ ਖੱਟੀ ਤੇ ਹਰੀ ਝਾਲਰ ਕਰ ਦਿਓ, ਹੈ ਨੀਲੀ ਤੇ ਖੱਟੀ ਝਾਲਰ ਕਰ ਦਿਓ। ਇੱਕ ਨੇ ਕਿਹਾ ਵੀ ਪਲੱਸ ਬਣਾ ਦਿਓ। ਤੇ ਬਾਕੀ ਬਈ ਹੁਣ ਮੈਂ ਹੁਣੇ ਹੀ ਬਲੌਗ ਮਤਲਬ ਕਮੈਂਟ ਵੇਖੇ ਸੀਗੇ ਤੇ ਬਈ ਆਪਾਂ ਸੋਚ ਕੇ ਲਾਵਾਂਗੇ ਤੇ ਲਾਵਾਂਗੇ ਜਿਹੜੇ ਤੁਸੀਂ ਕਮੈਂਟ ਕੀਤੇ ਆ ਇਹਨਾਂ ਚੋਂ ਹੀ। ਐਂ ਨਾ ਸਮਝੋ ਵੀ ਮੈਂ ਆਪਦੇ ਵੱਲੋਂ ਲਾਉਂਗਾ, ਕਿਉਂਕਿ ਜਿਹੜੇ ਤੁਸੀਂ ਕਮੈਂਟ ਕੀਤੇ ਆ ਉਸ ਹਿਸਾਬ ਦੇ ਲਗਭਗ ਸਾਡੇ ਪਿੰਡ 'ਚ ਕਿਸੇ ਦੀ ਛਤਰੀ ਹੈ ਨਹੀਂ। ਤੇ ਉਹਨਾਂ ਹੁਣ ਉਹਨਾਂ ਕਮੈਂਟਾਂ 'ਚ ਜਿਹੜਾ ਆਪਾਂ ਨੂੰ ਵਧੀਆ ਲੱਗਿਆ ਕੱਪੜਾ ਜਾਂ ਜਿਹੜਾ ਆਪਣੇ ਇੱਥੇ ਪਿੰਡ 'ਚ ਮਿਲਦਾ ਹੋਇਆ ਤੇ ਜਿਹੜਾ ਆਪਾਂ ਨੂੰ ਸਹੀ ਲੱਗਿਆ ਉਹ ਆਪਾਂ ਲਾ ਦਾਂਗੇ ਛਤਰੀਆਂ ਤੇ। ਬਸ ਇਹ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਵਿੱਚ ਲਾ ਹੀ ਦੇਣਾ, ਬਾਹਲੇ ਦਿਨ ਨਹੀਂ ਪਾਉਣੇ, ਠੀਕ ਹੈ ਚੋਬਰੋ। ਤੇ ਮੁੜ ਕੇ ਬੱਚੇ ਬੁੱਚੇ ਵੱਡੇ ਹੋ ਜਾਣਗੇ, ਨਾਲੇ ਉਹਨਾਂ ਨੂੰ ਪੋਲ ਪਾਲ ਬਣਾ ਦਾਂਗੇ, ਠੀਕ ਹੈ ਜੀ।